ਮੰਨ ਲਓ ਵੀ ਅਠੱਤੀ ਕਿਲੋ ਦਾ ਰਹੇ।
ਪਹਿਲੇ ਸੂਏ ਦਾ।
ਹਾਂਜੀ, ਐਤਕੀ ਇਹ ਤੋਂ ਉਮੀਦ ਕਰਦੇ ਆ ਚੰਗੀ ਸਾਂਭ ਲਈ ਕਿਸੇ ਨੇ ਪੰਜਾਹ ਲੀਟਰ ਵੀ ਪਾ ਦੂ, ਨਹੀਂ ਪੰਤਾਲੀ ਛਿਆਲੀ ਲੀਟਰ ਖੁੱਲਾ ਪਾ ਦੂ।
ਠੀਕ ਹੈ।
ਬਿਨਾਂ ਬੱਚੇ ਤੋਂ ਬਹਿ ਗਏ ਨਾ,
ਹੂੰ
ਯਾਨੀ ਕਿ ਵੱਧ ਹੋ ਅਗਲਾ ਬਾਰਾਂ ਕਿਲੋ ਮੰਨ ਕੇ ਲੈ ਚੋ ਸਕਦਾ।
ਬਾਰਾਂ ਕਿਲੋ ਅਗਲਾ ਮੰਨ।
ਇੰਨੀ ਠੰਡੀ ਝੋਟੀ ਕਿੱਥੋਂ ਮਿਲਦੀ?
ਹੂੰ ਬਾਕੀ ਉਹ ਜਿਵੇਂ ਗਾਂ ਬਹੁਤ ਡਬਲ ਆ ਹਨਾ, ਉਹ ਤੋਂ ਥੋੜਾ ਹੀ ਫਰਕ ਹੈ ਇਹਦਾ।
ਹਾਂ, ਥੋੜਾ ਹੀ ਫਰਕ ਹੈ, ਪਰ ਨੂੰ ਤਾਂ ਇਹਨੇ ਮੈਂ ਬਹੁਤ ਡਬਲ ਬਣ ਜਾਣਾ।
ਹੂੰ ਸਹੀ ਗੱਲ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ। ਸਾਹਮਣੇ ਤੁਸੀਂ ਗਾਂ ਦੇਖ ਰਹੇ ਹੋ, ਬਿਲਕੁਲ ਤਾਜ਼ੀ ਸੂਈ ਹੈ, ਬਹੁਤ ਵੱਡੇ ਢਾਂਚੇ ਦੀ ਹੈ। ਬੱਚਾ ਤੁਸੀਂ ਮੂਹਰੇ ਦੇਖ ਸਕਦੇ ਹੋ ਤੇ ਆਰਡਰ ਦੀ ਤਿਆਰੀ ਬਹੁਤ ਜ਼ਬਰਦਸਤ ਹੈ ਤੇ ਚੰਗੇ ਦੁੱਧ ਦੀ ਇਹ ਤੋਂ ਉਮੀਦ ਹੈਗੀ। ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾ ਦਾਂਗੇ, ਕੀ ਡਿਟੇਲ ਆ ਗਈ, ਉਸ ਤੋਂ ਬਾਅਦ ਤੁਹਾਨੂੰ ਤੋਰ ਕੇ ਦਿਖਾ ਦਾਂਗੇ। ਫੁੱਲ ਤਸੱਲੀ ਕਰਕੇ ਆਪਦੀ ਤੁਸੀਂ ਖਰੀਦ ਸਕਦੇ ਹੋ। ਤੇ ਇੱਧਰ ਇੱਕ ਝੋਟੀ ਆ, ਦੋ ਨਾਗ ਆ ਗਏ, ਇਹ ਵੀ ਤਾਜ਼ੀ ਸੂਈ ਹੈ, ਇਹਦੀ ਵੀ ਤੁਹਾਨੂੰ ਆਪਾਂ ਡਿਟੇਲ ਲੈ ਦਾਂਗੇ। ਤੇ ਸਭ ਤੋਂ ਪਹਿਲਾਂ ਇੱਧਰ ਆਪਾਂ ਗਾਂ ਤੋਂ ਸਟਾਰਟ ਕਰ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਭਰਪੂਰ ਸਿੰਘ ਹੈ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ ਜੀ।
ਫੋਨ ਨੰਬਰ ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ ਹੈ ਜੀ।
ਠੀਕ ਹੈ ਜੀ।
ਹਾਂਜੀ, ਅੱਜ ਆਪਣੇ ਕੋਲੇ ਦੋ ਨਾਗ ਹੈ। ਇਹ ਵੈੜ ਦਾ ਦੂਜਾ ਸੂਆ ਹੈ, ਰਾਤ ਦੀ ਸੂਈ ਵੀ ਹੈ, ਮਗਰ ਇਹਦੇ ਬੱਚਾ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਪਹਿਲੇ ਸੂਏ ਦਾ ਦਾ ਰਿਕਾਰਡ ਸੀ ਜੋ ਉਹ ਮੰਨ ਲਓ ਵੀ ਅਠੱਤੀ ਕਿਲੋ ਦਾ ਰਿਹਾ।
ਪਹਿਲੇ ਸੂਏ ਦਾ।
ਹਾਂਜੀ, ਐਤਕੀ ਇਹ ਤੋਂ ਉਮੀਦ ਕਰਦੇ ਆ ਚੰਗੀ ਸਾਂਭ ਲਈ ਕਿਸੇ ਨੇ ਪੰਜਾਹ ਲੀਟਰ ਵੀ ਪਾ ਦੂ, ਨਹੀਂ ਪੰਤਾਲੀ ਛਿਆਲੀ ਲੀਟਰ ਖੁੱਲਾ ਪਾ ਦੂ।
ਠੀਕ ਹੈ। ਠੀਕ ਹੈ। ਉਹ ਢਾਂਚਾ ਬਹੁਤ ਵੱਡਾ ਹੈ ਨਾ।
ਹਾਂ, ਜੇ ਦੂਰ ਪ੍ਰੋਪਰ ਸਾਰਾ ਓਕੇ, ਆਪਣੇ ਕੋਲੇ ਵੀਡੀਓ ਪਈ ਆ।
ਓਕੇ ਜਮਾ ਤੇ ਥਣਾ ਥੁਣਾ ਅੰਨੋਂ ਕਿਵੇਂ ਆ?
ਥਾਣਾ ਹੁਣਾ ਕਰਿਓ ਤਾਂ ਤੈਨੂੰ ਪਤਾ ਇਹ ਜੀ ਵੈੜ ਦੇ ਘਾਟ ਹੁੰਦੀ ਕੋਈ ਨਹੀਂ।
ਠੀਕ ਹੈ।
ਹਾਂ, ਬਾਕੀ ਹੁਣ ਸੂਈ ਵੀ ਆ, ਤਸੱਲੀ ਅਗਲੇ ਨੇ ਖੁਦ ਕਰ ਲੈਣੀ।
ਤੇ ਆਪਾਂ ਠੀਕ ਹੈ, ਉਹ ਆਪਾਂ ਕੋਈ ਫਾਰਮ ਚੋਂ ਲਈ ਆ ਇਹ ਜਾਂ ਕੋਈ ਆਮ ਘਰੋਂ?
ਹਾਂ, ਫਾਰਮ ਚੋਂ ਲਈ ਆ, ਫਾਰਮ ਚੋਂ ਜੀ।
ਕਿਉਂਕਿ ਵੱਡੀ ਬਹੁਤ ਆ ਹਨਾ, ਫਾਰਮਾਂ 'ਚ ਹੀ ਹੁੰਦੀਆਂ ਇਦਾਂ ਦੀਆਂ।
ਹਾਂ, ਫੁੱਲ ਫੁੱਲ ਪ੍ਰੋਪਰ ਰਿਕਾਰਡ ਮਿਲ ਜੂਗਾ।
ਠੀਕ ਆ, ਸਾਰਾ ਰਿਕਾਰਡ ਮਿਲ ਜੂਗਾ।
ਹਾਂ,
ਠੀਕ ਹੈ, ਖੋਲ ਲਾ। ਤੇ ਮੁੱਲ ਇਹਦਾ
ਇਹਦਾ ਮੁੱਲ ਰਹੂਗਾ ਜੀ ਦੋ ਲੱਖ ਚੋਂ ਮਾਨਤਾਨ ਹੋਊ।
ਦੋ ਚੋਂ ਮਾਨਤਾਨ ਹੋ ਜੂਗਾ।
ਹਾਂ, ਕੋਈ ਇਹਦਾ ਢਾਈ ਨਹੀਂ ਤਿੰਨ ਨਹੀਂ ਕਰਨਾ, ਆਪਾਂ ਦੋ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ।
ਚੱਲ ਪੁੱਤ,
ਲਓ ਵੀ ਦੋਸਤੋ, ਕੱਦ ਕਾਠ ਬਹੁਤ ਹੈ ਇਹਦਾ, ਬਹੁਤ ਵੱਡੇ ਢਾਂਚੇ ਦੀ ਗਾਂ ਗੀ। ਤੇ ਬਾਕੀ ਤੁਸੀਂ ਆਰਡਰ ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਹੈਗਾ।
ਘਰ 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 ਨਹੀਂ ਇਹੋ ਜਿਹੀਆਂ ਖੜੀਆਂ, ਕਿੱਥੋਂ ਮਿਲਦੀ ਹੈ ਗਾਂ, ਕਿਹੜਾ ਦਿੰਦਾ ਹੈਗਾ।
ਸਹੀ ਗੱਲ ਆ, ਕਦੇ ਕਦੇ ਆਉਂਦੀਆਂ ਹਨਾ।
ਉਹ ਇਹ ਤਾਂ ਮੰਨ ਲਈ ਉਹ ਬੰਦਾ ਲੋੜਵੰਦ ਸੀ ਤਾਂ ਕਰਕੇ ਉਹਨੇ ਆਪਾਂ ਨੂੰ ਦੇਤੀ ਵਹਿੜ।
ਹੂੰ
ਤੇ ਨਹੀਂ ਫਾਰਮ ਵਾਲਾ ਤਾਂ ਇਹ ਜਿਹਾ ਭਾਲਦਾ ਫਿਰਦਾ, ਫਾਰਮ ਵਾਲਾ ਕਿੱਥੇ ਦਿੰਦਾ?
ਠੀਕ ਹੈ, ਸਹੀ ਗੱਲ ਹੈ,
ਜਿਹਨੇ ਦੋ ਤਿੰਨ ਲੈਣੀਆਂ ਇਕੱਲੀ ਰੱਖ ਲਓ।
ਸਹੀ ਗੱਲ ਹੈ। ਬਾਕੀ ਮਸ਼ੀਨੀ ਚਵਾਈ ਵੀ ਹੋ ਜੂਗੀ ਤੇ ਤੁਸੀਂ ਮੁੱਠੀ ਦੀ ਚਵਾਈ ਨਾਲ ਵੀ ਚਵਾਈ ਇਹਦੀ ਕਰ ਸਕਦੇ ਹੋਗੇ।
ਹਾਂ, ਹੱਥੀ ਹੋ ਜੂ। ਇਹਨੂੰ ਜੇ ਆਪਾਂ ਮੰਨ ਲਈਏ ਨਾ ਪੰਤਾਲੀ ਪੰਜਾਹ ਕਿਲੋ ਦੁੱਧ ਮਾਮੂਲੀ ਆ।
ਮੌਜ ਨਾਲ ਇੰਨਾ ਢਾਂਚਾ ਨਾ ਦਊ ਫੇਰ ਕਿਹੜੀ ਦਊ ਹਨਾ।
ਹਾਂ, ਕਿੱਡੀ ਵਹਿੜ ਨਾ ਦਿਓ, ਛੋਟੀਆਂ ਛੋਟੀਆਂ ਚਾਲੀ ਚਾਲੀ ਲੀਟਰ ਤੇ ਦੇਈ ਜਾਂਦੇ।
ਹੂੰ ਬਾਕੀ ਦੋਸਤੋ ਆਰਡਰ ਬੈਕ ਸਾਈਡ ਨੂੰ ਵੀ ਬਹੁਤ ਜ਼ਿਆਦਾ ਹੈਗਾ।
ਮੂਹਰ ਨੂੰ ਵੀ ਚੰਗਾ ਹੈ। ਬਾਕੀ ਪਿੱਛੇ ਤੋਂ ਤੁਸੀਂ ਸਪੇਸ ਦੇਖ ਸਕਦੇ ਹੋ, ਬਹੁਤ ਜ਼ਿਆਦਾ ਹੈਗੀ ਥਣਾਂ ਦੇ ਵਿੱਚ। ਤੇ ਬਾਕੀ ਪਾਸੇ ਤੋਂ ਵੀ ਦੇਖ ਸਕਦੇ ਹੋ, ਪਾਸੇ ਤੋਂ ਵੀ ਸਪੇਸ ਬਹੁਤ ਜ਼ਿਆਦਾ ਹੈਗੀ, ਦੇਖ ਸਕਦੇ ਹੋ ਤੁਸੀਂ।
ਸਾਰੇ ਪੱਖ ਚੋਂ ਵਹਿ ਚੰਗੀ ਆ, ਕਿਤੋਂ ਵੀ ਹੱਥ ਧਰਾਣੀ ਕਿਤੋਂ ਵੀ।
ਤੇ ਥਣ ਥਣ ਵੀ ਬਹੁਤ ਵਧੀਆ ਸਾਈਜ਼ ਦੇ ਵਿੱਚ ਆ, ਕੋਈ ਨਾ ਜ਼ਿਆਦਾ ਛੋਟੇ ਆ ਤੇ ਨਾ ਕੋਈ ਜ਼ਿਆਦਾ ਵੱਡੇ ਆ।
ਹਾਂ, ਬਾਕੀ ਬੱਚੇ ਬੁੱਚੇ ਪਾਉਣ ਦਾ ਸਵਾਦ ਆ ਜਾਂਦਾ ਇਹ ਜੀ ਵਹਿੜ ਦਾ।
ਤੇ ਬਾਕੀ ਬੱਚਾ ਮੂਹਰੇ ਬੈਠਾ, ਜੇ ਕਿਤੇ ਵੱਛੀ ਹੁੰਦੀ ਤਾਂ ਚਲੋ ਗੱਲ ਹੋਰ ਹੋਣੀ ਸੀਗੀ, ਤੇ ਪਰ ਦੁੱਧ ਪੱਖ ਤੋਂ ਬਹੁਤ ਚੰਗੀ ਰਹੂਗੀ।
ਹਾਂ, ਬਸ ਚਵਾਈ ਤਾਂ ਗਾਂ ਵਰਗੀ ਰਹੂਗੀ ਲੈ। ਨਾ ਪੁੱਤ, ਮੈਂ ਤਾਂ ਮਾੜੀ ਜਿਹੀ ਭਲ ਕਰਕੇ ਔਰਤ ਤੈਨੂੰ ਪਤਾ ਵੱਡੀ ਵਹਿੜ ਕਰ ਜਾਂਦੀ ਹੈ।
ਹੂੰ ਤੇ ਦੂਜੇ ਨੰਬਰ ਤੇ ਬਈ ਇਹ ਝੋਟੀ।
ਇਹਦਾ ਦੂਜਾ ਸੂਆ ਜੀ,
ਅੱਛਾ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਦਸ ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਹੈ,
ਅੱਜ ਦੁੱਧ ਯਾਨੀ ਕਿ ਵੱਧ ਹੋਊ, ਅਗਲਾ ਬਾਰਾਂ ਕਿਲੋ ਮੰਨ ਕੇ ਲੈ ਜੀ, ਚੋ ਸਕਦਾ
ਬਾਰਾਂ ਕਿਲੋ ਅਗਲਾ ਮੰਨ ਕੇ ਲੈ ਜੇ, ਹੋਊ ਵੱਧ।
ਦੋ ਟਾਈਮ ਆਪਦਾ ਚੋ ਸਕਦਾ, ਤਸੱਲੀ ਕਰ ਸਕਦਾ।
ਠੀਕ ਆ। ਤੇ ਬੱਚਾ?
ਬੱਚਾ ਕੱਟਾ ਮਗਰ, ਬਾਕੀ ਚੰਗੇ ਅਸਲੇ ਦੀ ਆ, ਰਿਕਾਰਡ ਇਹਦਾ ਸਾਰਾ ਮਿਲ ਜੂਗਾ।
ਠੀਕ ਹੈ,
ਹਾਂ
ਠੀਕ ਹੈ।
ਹਾਂਜੀ, ਚਵਾਈ ਦੀ ਤਾਂ ਮੈਂ ਗਾਂ ਵਰਗਾ ਝੂਣਾ, ਸਵਾਦ ਆ ਜਾਂਦਾ।
ਚਵਾਈ ਚਬੂਈ ਚ ਕਿਵੇਂ ਆ?
ਅਗਲਾ ਕਹੂਗਾ ਵੀ ਜਿੱਥੇ ਪੈਰ ਧਰ ਲਿਆ ਮੰਗਾ ਵਾਂਗੂ ਅੱਗੇ ਪਿੱਛੇ ਜੇ ਨਹੀਂ ਹੋਣਾ।
ਠੀਕ ਆ।
ਹਾਂ, ਬਾਕੀ ਸਿੰਗੀ ਸੁੰਗੀ ਕੱਟੀ ਦਾ ਢਾਂਚਾ ਵਿਖਾ ਦੇ,
ਲਓ ਵੀ ਦੋਸਤੋ, ਝੋਟੀ ਇਹ ਵੀ ਚੰਗੀ ਹੈ, ਬਾਂਤਰ ਬਹੁਤ ਚੰਗੀ ਹੈ, ਕੱਦ ਵੀ ਚੰਗਾ ਹੈ, ਬਾਕੀ ਸਿੰਗ ਐਨ ਜਮਾ ਕੁੰਡੇ ਆ, ਦੇਖ ਸਕਦੇ ਹੋ।
ਬਹੁਤ ਲੰਬੀ ਇੱਕ ਨੰਬਰ ਚੀਜ਼ ਆ। ਐ ਲੇਵਾ ਸੋਹਣਾ ਲੇਵਾ, ਚੋਣ ਚ ਤਾਂ ਸਵਾਦ ਆ ਜਾਂਦਾ।
ਫੇਸ ਦੇਖ ਸਕਦੇ ਹੋ, ਇਹਦਾ ਫੇਸ ਬਹੁਤ ਵਧੀਆ ਹੈਗਾ।
ਹਾਂ,
ਬਾਕੀ ਥਣ ਵੀ ਬਹੁਤ ਚੰਗੇ ਹੈਗੇ।
ਬੜਾ ਸੋਹਣਾ ਥਣ ਤੇ ਬੜਾ ਸੋਹਣਾ ਚੋਣ ਲੱਗਿਆ ਗਾ।
ਮੋੜ ਲਾ, ਵਧੀਆ ਚਵਾਈ, ਧਾਰ ਧੂਰ ਪੂਰੀ।
ਤੇ ਮੰਗਾ ਚੁਲਕ ਚੁਲਕ ਨਹੀਂ ਕਰਦੇ, ਮੈਂ ਕਿਹਾ ਸਵਾਦ ਆ ਜਾਂਦਾ ਚੋਣ ਚ। ਵਧੀਆ ਕਿਹਾ ਤਾਂ ਤੂੰ ਕੀ ਕਿਹਾ,
ਠੀਕ ਆ। ਤੇ ਮੁੱਲ ਇਹਦਾ
ਬਾ ਕਮਾਲ ਦੀ ਹੈ। ਮੁੱਲ ਇਹਦਾ ਇੱਕ ਲੱਖ ਪੈਂਹਠ ਹਜ਼ਾਰ ਤੋਂ ਮਾਨਤਾਨ ਹੋ ਜੂ ਬਸ। ਬੜਾ ਵੱਡਾ ਮੁੱਲ ਨਹੀਂ ਕਰਨਾ ਆਪਾਂ ਤਾਂ ਵਿੱਚ ਵਾਲੀ ਗੱਲ।
ਇੱਕ ਪੈਂਹਠ ਚੋਂ ਮਾਣ ਤਾਣ ਹੋ ਜੂ। ਠੀਕ ਆ। ਕਿੰਨਾ ਕੁ ਦੁੱਧ ਪਾ ਸਕਦੀ ਆ
ਝੋਟੀ ਨੇ ਪਰ ਪਹਿਲਾਂ ਨੇ ਮਾਲਕਾਂ ਦੇ ਦੱਸਣ ਮੁਤਾਬਕ ਪੰਦਰਾਂ ਕਿਲੋ ਦੁੱਧ ਪਰ ਪਾਇਆ।
ਪਹਿਲੇ ਸੂਏ?
ਹਾਂ, ਐਤਕੀ ਝੋਟੀ ਪਾਊਗੀ ਸੋਲਾਂ ਤੋਂ ਸਤਾਰਾਂ ਲੀਟਰ।
ਠੀਕ ਆ। ਬਾਕੀ ਸੇਵਾ ਤੇ ਡਿਪੈਂਡ ਹੁੰਦਾ ਹਨਾ।
ਹਾਂ, ਬਾਕੀ ਦਾਣੇ ਪਾਣੀ ਤੇ ਆ ਭਾਈ। ਚੰਗਾ ਸਾਂਭ ਲੂ ਵਾਲਾ, ਚੋਣ ਚੂਣ ਦੀ ਸਰੀਲੀ ਬਹੁਤ ਹੈਗੀ।
ਠੀਕ ਹੈ। ਹੂੰ
ਹਾਂ, ਥਣ ਦੀ ਚੋਈ ਦਾ ਨਾ ਪੁੱਤ, ਲੈ ਚੋਣ ਗੰਨੇ ਵਰਗਾ, ਗਾਂਆਂ ਵਰਗਾ। ਲੈ ਲੈ ਪੁੱਤ, ਬਾਹਲੀ ਠੰਡੀ ਝੋਟੀ ਆ, ਮੈਂ ਕਿਹਾ ਪੈਰ ਵੀ ਨਹੀਂ ਚੱਕਦੀ।
ਚਵਾਈ ਚਬੂਈ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ।
ਲੈ ਫਿਰ ਚਵਾਈ
ਤੇ ਬਾਕੀ ਸੀਲ ਹੈਗੀ ਪੂਰੀ।
ਕਰ ਕਰ ਪਸਮੀ ਨਹੀਂ ਨਹੀਂ ਚੋਈ, ਆਪਾਂ ਕਰਕੇ ਵਿਖਾ।
ਤੇ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਲੈ ਬਿਨਾਂ ਬੱਚੇ ਤੋਂ ਬਹਿ ਗਏ ਨਾ,
ਹੂੰ
ਉਹੀ ਜਿਹੀ ਚੀਜ਼ ਨਹੀਂ ਆਪਾਂ ਲੈਂਦੇ, ਤੈਨੂੰ ਪਤਾ ਤਾਂ ਹੈ।
ਸਹੀ ਗੱਲ ਆ। ਬਾਕੀ ਉਮਰ ਛੋਟੀ ਕੋਈ ਆ ਨਾ, ਪਹਿਲੇ ਸੂਏ ਹੀ ਲੱਗਦੀ ਹੈ ਹਨਾ।
ਉਮਰ ਛੋਟੀ ਆ ਹਲੇ, ਚੌਕੀ ਆ। ਹਾਂ, ਚੌਕੀ ਆ ਮੂੰਹ ਹਲੇ, ਪਰ ਤਾਂ ਬਾਹਲੀ ਛੋਟੀ, ਨਾਲੇ ਇੰਨੀ ਠੰਡੀ ਝੋਟੀ ਕਿੱਥੋਂ ਮਿਲ ਜੂ
ਹੂੰ ਸਹੀ ਗੱਲ ਆ। ਸੇਵਾ ਚੰਗੀ, ਹੂੰ ਸੇਵਾ ਚੰਗੀ ਕਰਕੇ ਹੀ ਦੂਜੇ ਸੂਏ ਛੋਟੀ ਉਮਰ ਚ ਸੂਪੀ ਹੈ ਨਾ।
ਕਰਦੀ ਆ। ਹਾਂ, ਤੇ ਲੰਬੀ ਦੇਖ ਲੈ, ਹਰਿਆਣੇ ਦੇ ਖੜੀ ਹੋਵੇ ਇਹ ਝੋਟੀ, ਅਗਲਾ ਢਾਈ ਤੋਂ ਘੱਟ ਨਹੀਂ ਦਿੰਦਾ।
ਹੂੰ ਬਾਕੀ ਉਹ ਜਿਵੇਂ ਗਾਂ ਬਹੁਤ ਡਬਲ ਆ ਹਨਾ, ਉਹ ਤੋਂ ਥੋੜਾ ਹੀ ਫਰਕ ਹੈ ਇਹਦਾ।
ਹਾਂ, ਥੋੜਾ ਹੀ ਫਰਕ ਹੈ, ਪਰ ਨੂੰ ਤਾਂ ਇਹਨੇ ਮੈਂ ਬਹੁਤ ਡਬਲ ਬਣ ਜਾਣਾ।
ਹੂੰ ਸਹੀ ਗੱਲ ਆ। ਮੱਝ ਹੀ ਅਸਲ ਤੀਜੇ ਸੂਏ ਬਣੂਗੀ ਹਨਾ।
ਮਾਂ ਦਾ ਜਿਹੜਾ ਪਿਛੋਕੜ ਆਪਾਂ ਸਾਰਾ ਰਿਕਾਰਡ ਦੇ ਦਾਂਗੇ, ਬੜਾ ਟੌਪ ਪਿਛੋਕੜ ਹੈ, ਬੜਾ ਚੰਗਾ ਰਿਕਾਰਡ ਹੈ।
ਅੱਛਾ, ਇਹ ਸਾਰਾ ਰਿਕਾਰਡ ਹੈਗਾ।
ਹਾਂ, ਲਿਹਾਜ਼ ਵਾਲੇ ਬੰਦੇ ਤੋਂ ਲਈ ਆ, ਬਹੁਤ ਚੰਗਾ ਰਿਕਾਰਡ ਹੈ।
ਅੱਛਾ, ਠੀਕ ਹੈ।
ਹਾਂ,
ਲਓ ਵੀ ਦੋਸਤੋ, ਦੋ ਨਗ ਸੀਗੇ, ਡਿਟੇਲ ਆਪਾਂ ਲੈਤੀ। ਗਾਂ ਵੀ ਬਹੁਤ ਚੰਗੀ ਹੈ ਤੇ ਝੋਟੀ ਵੀ ਚੰਗੀ ਹੈ। ਡਿਟੇਲ ਆਪਾਂ ਤੁਹਾਨੂੰ ਝੋਟੀ ਦੀ ਵੀ ਸਾਰੀ ਲੈਤੀ, ਤੋਰ ਕੇ ਦਿਖਾਤੀ ਤੇ ਮੁੱਲ ਦੋਵਾਂ ਦੇ ਵੀਡੀਓ ਦੇ ਵਿੱਚ ਹੀ ਹੋ ਗਏ। ਤੇ ਬਾਕੀ ਇਹ ਗਾਂ ਦਾ ਤਾਂ ਕੋਈ ਅੰਤ ਹੀ ਨਹੀਂਗਾ, ਬਹੁਤ ਵੱਡੀ ਗਾਂ ਗੀ। ਕਈ ਵਾਰੀ ਵੀਡੀਓ ਵਿੱਚ ਹੋ ਸਕਦਾ ਛੋਟੀ ਲੱਗੇ, ਪਰ ਜਦੋਂ ਤੁਸੀਂ ਆ ਕੇ ਵੇਖੋਗੇ ਅਸਲ ਤੇ ਤੁਹਾਨੂੰ ਫੇਰ ਪਤਾ ਲੱਗੂਗਾ। ਤੇ ਦੁੱਧ ਚੰਗੇ ਦੀ ਉਮੀਦ ਹੈ ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈ, ਆਪਦੀ ਫੁੱਲ ਤਸੱਲੀ ਕਰਕੇ ਕੋਈ ਵੀ ਨਾ ਖਰੀਦਣਾ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।